Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਦਿੱਤੀ ਗਈ ਬਜਟ ਸਪੀਚ, ਵਿਰੋਧੀ ਧਿਰ ਦੇ ਲੀਡਰਾਂ ਦੇ ਨਾਲ ਵੀ ਕੀਤੀ ਬੰਦ ਕਮਰਾ ਬੈਠਕ। ਚਾਰ ਨਵੰਬਰ ਨੂੰ ਬਜਟ ਕੀਤਾ ਜਾਏਗਾ ਪੇਸ਼। ਬੀਸੀ ਕੰਜ਼ਰਵੇਟਿਵ ਲੀਡਰ ਜੌਨ ਰਸਟਰ ਦੀ ਲੀਡਰਸ਼ਿਪ ਉੱਪਰ ਇੱਕ ਵਾਰ ਫਿਰ ਚੁੱਕੇ ਗਏ ਨੇ ਸਵਾਲ। ਚਿੱਠੀ ਦੇ ਵਿੱਚ ਅਸਤੀਫਾ ਦੇਣ ਦੀ ਕੀਤੀ ਗਈ ਹੈ ਮੰਗ। ਜੌਨ ਰਸਟਰ ਦਾ ਅਸਤੀਫਾ ਦੇਣ ਤੋਂ ਇਨਕਾਰ, ਕਿਹਾ ਪਾਰਟੀ ਦੀ ਇਕਜੁੱਟਤਾ ਨੂੰ ਲਗਾਈ ਜਾ ਰਹੀ ਹੈ ਢਾਹ। ਬੀਸੀ ਜਨਰਲ ਇੰਪਲਾਈਜ਼ ਯੂਨੀਅਨ ਦੀ ਸਟ੍ਰਾਈਕ ਦੇ ਵਿੱਚ ਵਾਈਲਡ ਫਾਇਰ ਸਰਵਿਸ ਅਤੇ ਫੋਰੈਸਟ ਮਿਨਿਸਟਰੀ ਦੇ ਵਰਕਰਸ ਵੀ ਹੋਏ ਸ਼ਾਮਲ। ਸਰਕਾਰ ਦੇ ਨਾਲ ਮੀਡੀਏਟਰ ਰਾਹੀਂ ਗੱਲਬਾਤ ਜਾਰੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਫੈਡਰਲ ਬਜਟ ਆਉਣ ਤੋਂ ਪਹਿਲਾਂ ਇੱਕ ਨਵਾਂ ਐਨਾਲਿਸਿਸ ਸਾਹਮਣੇ ਆਇਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਕਾਊਂਟਰ ਟੈਰਿਫ ਹਟਾਉਣ ਅਤੇ ਇਨਕਮ ਟੈਕਸ ਕੱਟ ਨਾਲ ਆਟਵਾ ਦੀ ਫਿਸਕਲ ਸਥਿਤੀ ਹੋਰ ਖਰਾਬ ਹੋ ਗਈ ਹੈ, ਭਾਵ ਕਿ ਸਰਕਾਰ ਦਾ ਡੈਫਿਸਿਟ ਹੋਰ ਵਧੇਗਾ। ਡਿਸਜਾਰਡਿਨਸ ਦੇ ਚੀਫ ਡਿਪਟੀ ਇਕਨੋਮਿਸਟ ਰੈਂਡਲ ਬਾਰਟਲੇਟ ਨੇ ਚਾਰ ਨਵੰਬਰ ਦੇ ਬਜਟ ਤੋਂ ਪਹਿਲਾਂ ਇੱਕ ਆਊਟਲੁੱਕ ਪਬਲਿਸ਼ ਕੀਤੀ ਹੈ। ਉਹਨਾਂ ਇਸ ਵਿੱਚ ਕਿਹਾ ਹੈ ਕਿ ਰਿਸੈਸ਼ਨ ਅਤੇ ਪੈਂਡੈਮਿਕ ਤੋਂ ਬਿਨਾਂ ਫੈਡਰਲ ਸਰਕਾਰ ਦਾ ਬਜਟ ਘਾਟਾ ਇਸ ਵਾਰ ਸਭ ਤੋਂ ਵੱਡਾ ਹੋਣ ਵਾਲਾ ਹੈ। ਉਹਨਾਂ ਦਾ ਅਨੁਮਾਨ ਹੈ ਕਿ ਫੈਡਰਲ ਬਜਟ ਘਾਟਾ ਸਾਢੇ ਚੁਹੱਤਰ ਬਿਲੀਅਨ ਡਾਲਰ ਦਾ ਹੋਏਗਾ, ਜੋ ਕਿ ਪਾਰਲੀਮੈਂਟਰੀ ਬਜਟ ਆਫੀਸਰ ਦੇ ਅਨੁਮਾਨ ਤੋਂ ਛੇ ਬਿਲੀਅਨ ਡਾਲਰ ਜ਼ਿਆਦਾ ਹੈ। ਜਿਨ੍ਹਾਂ ਕਿਹਾ ਕਿ ਡਿਫੈਂਸ ਅਤੇ ਇਨਫਰਾਸਟ੍ਰਕਚਰ ਉੱਪਰ ਖਰਚਾ ਆਟਵਾ ਦਾ ਘਾਟਾ ਵਧਾਏਗਾ, ਪਰ ਇਨਕਮ ਟੈਕਸ ਵਿੱਚ ਕਟੌਤੀ ਅਤੇ ਕਾਊਂਟਰ ਟੈਰਿਫ ਹਟਾਉਣਾ ਇਸ ਵਿੱਚ ਯੋਗਦਾਨ ਪਾਏਗਾ ਤੇ ਇਹ ਕਦਮ ਸਟਰੋਂਗ ਇਕਨੋਮਿਕ ਗਰੋਥ ਨੂੰ ਹੁਲਾਰਾ ਦੇਣਗੇ, ਪਰ ਇਹ ਬੂਸਟ ਪਹਿਲਾਂ ਤੋਂ ਗੁਆਚੇ ਟੈਕਸ ਰੈਵਨਿਊ ਨੂੰ ਪੂਰਾ ਕਰਨ ਦੇ ਵਿੱਚ ਨਾਕਾਫੀ ਹੋਏਗਾ। ਬਾਰਟਲੇਟ ਨੇ ਕਿਹਾ ਕਿ ਕੈਨੇਡਾ ਨੂੰ ਆਪਣੀ ਮਜ਼ਬੂਤ ਗਲੋਬਲ ਕ੍ਰੈਡਿਟ ਰੇਟਿੰਗ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ, ਕਿਉਂਕਿ ਅਮਰੀਕਾ ਟ੍ਰੇਡ ਅਨਿਸ਼ਚਿਤਤਾ ਅਤੇ ਇਸ ਤੋਂ ਇਲਾਵਾ ਬਾਕੀ ਪੋਜੀਸ਼ਨਸ ਕਾਰਨ ਆਟਵਾ ਦੀ ਪੋਜੀਸ਼ਨ ਹੋਰ ਪ੍ਰੈਸ਼ਰ ਵਾਲੀ ਹੋ ਸਕਦੀ ਹੈ। ਅੱਜ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਆਪਣੀ ਬਜਟ ਨੂੰ ਲੈ ਕੇ ਸਪੀਚ ਵੀ ਦਿੱਤੀ ਗਈ, ਕਿਉਂਕਿ ਚਾਰ ਨਵੰਬਰ ਨੂੰ federal finance minister Francois Philippe Champagne ਦੇ ਵੱਲੋਂ ਬਜਟ ਟੇਬਲ ਕੀਤਾ ਜਾਣਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਆਪੋਜੀਸ਼ਨ ਲੀਡਰਸ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਵੀ ਕੀਤੀ ਗਈ ਹੈ, ਤਾਂ ਜੋ ਬਜਟ ਨੂੰ ਲੈ ਕੇ ਸਹਿਮਤੀ ਬਣਾਈ ਜਾ ਸਕੇ। ਅਤੇ ਬੁੱਧਵਾਰ ਰਾਤ ਨੂੰ ਕੈਨੇਡੀਅਨ ਯੂਨੀਵਰਸਿਟੀ ਸਟੂਡੈਂਟਸ ਨੂੰ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਸੰਬੋਧਨ ਕਰਨਗੇ, ਜਿੱਥੇ ਉਹਨਾਂ ਦੇ ਵੱਲੋਂ ਬਜਟ, ਇਮੀਗ੍ਰੇਸ਼ਨ, ਅਨਇੰਪਲੋਇਮੈਂਟ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਜਾਣੀ ਹੈ, ਕਿਉਂਕਿ ਪ੍ਰਾਈਮ ਮਿਨਿਸਟਰ ਇਸ ਨੂੰ ਲਗਾਤਾਰ ਜਨਰੇਸ਼ਨਲ ਬਜਟ ਕਹਿ ਰਹੇ ਨੇ, ਜਿਸ ਵਿੱਚ ਉਹਨਾਂ ਦਾ ਦਾਅਵਾ ਹੈ ਕਿ ਕੈਨੇਡਾ ਦੀ ਇਕਨੋਮੀ ਨੂੰ ਇੱਕ ਨਵੀਂ ਦਿਸ਼ਾ ਦੇਣ ਦੇ ਲਈ ਅਤੇ ਭਵਿੱਖ ਦੇ ਵਿੱਚ ਜੌਬ ਸੈਕਟਰ ਅਤੇ ਮਜ਼ਬੂਤ ਇਕਨੋਮੀ ਦੇ ਲਈ ਇਹ ਇਨਵੈਸਟਮੈਂਟਸ ਜ਼ਰੂਰੀ ਨੇ, ਜੋ ਇਸ ਬਜਟ ਦੇ ਵਿੱਚ ਸਰਕਾਰ ਐਲਾਨੇਗੀ। ਦੂਜੇ ਪਾਸੇ ਨਾਟੋ ਦੀਆਂ ਸ਼ਰਤਾਂ ਪੂਰੀਆਂ ਕਰਨ ਦੇ ਲਈ ਡਿਫੈਂਸ ਸਪੈਂਡਿੰਗ ਵੀ ਵੱਧ ਰਹੀ ਹੈ। ਇਸ ਤੋਂ ਇਲਾਵਾ ਸਰਕਾਰ ਪਬਲਿਕ ਸੇਫਟੀ ਦੇ ਆਧਾਰ ਤੇ ਇੱਕ ਹਜ਼ਾਰ ਨਵੇਂ ਆਰਸੀਐਮਪੀ ਆਫੀਸਰਸ ਅਤੇ ਇੱਕ ਹਜ਼ਾਰ ਸੀਬੀਐਸਏ ਦੇ ਅਧਿਕਾਰੀ ਭਰਤੀ ਕਰਨ ਦੀ ਤਿਆਰੀ ਵੀ ਕਰ ਰਹੀ ਹੈ। ਇਸ ਵੱਡੇ ਖਰਚੇ ਨੂੰ ਲੈ ਕੇ ਆਪੋਜੀਸ਼ਨ ਪਾਰਟੀਆਂ ਲਗਾਤਾਰ ਸਰਕਾਰ ਨੂੰ ਘੇਰ ਰਹੀਆਂ ਨੇ। ਵਿਰੋਧੀ ਧਿਰ ਦੇ ਲੀਡਰ ਪੀਰੇ ਪੋਲੀਅਵ ਇਹ ਦਾਅਵਾ ਕਰ ਰਹੇ ਨੇ ਕਿ ਡੈਫਿਸਿਟ ਦੇ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਰਿਕਾਰਡ ਵੀ ਤੋੜ ਦਿੱਤਾ।
ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤੇ ਇਸ ਸਮੇਂ ਵਿਰੋਧੀ ਧਿਰ ਬੀਸੀ ਕੰਜ਼ਰਵੇਟਿਵ ਪਾਰਟੀ ਮੌਜੂਦਾ ਸੱਤਾ ਧਿਰ ਐਨਡੀਪੀ ਨੂੰ ਘੇਰਨ ਦੀ ਥਾਂ ਤੇ ਆਪਣੀ ਪਾਰਟੀ ਦੀ ਖਿੱਚੋਤਾਣ ਦੇ ਵਿੱਚ ਜ਼ਿਆਦਾ ਉਲਝੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹੁਣ ਤੱਕ ਪਾਰਟੀ ਦੇ ਪੰਜ ਵਿਧਾਇਕ ਫਲੋਰ ਕ੍ਰੋਸ ਕਰ ਚੁੱਕੇ ਨੇ ਅਤੇ ਇੰਡੀਪੈਂਡੈਂਟ ਐਮਐਲਏ ਦੇ ਤੌਰ ਤੇ ਵਿਚਰ ਰਹੇ ਨੇ। ਦੂਜੇ ਪਾਸੇ ਪਾਰਟੀ ਲੀਡਰ ਜੌਨ ਰਸਟਰ ਦੀ ਲੀਡਰਸ਼ਿਪ ਨੂੰ ਲੈ ਕੇ ਲਗਾਤਾਰ ਸਵਾਲ ਚੁੱਕ ਰਹੇ ਨੇ। ਬੀਸੀ ਕੰਜ਼ਰਵੇਟਿਵ ਮੈਨੇਜਮੈਂਟ ਕਮੇਟੀ ਦੇ ਸੱਤ ਮੈਂਬਰਾਂ ਵੱਲੋਂ ਇੱਕ ਲੈਟਰ ਲਿਖਿਆ ਗਿਆ, ਜਿਸ ਵਿੱਚ ਪਾਰਟੀ ਲੀਡਰ ਜੌਨ ਰਸਟਰ ਦੇ ਅਸਤੀਫੇ ਦੀ ਮੰਗ ਕੀਤੀ ਗਈ ਹੈ। ਬਲੈਕ ਪ੍ਰੈਸ ਮੀਡੀਆ ਦੁਆਰਾ ਬਾਈ ਅਕਤੂਬਰ ਨੂੰ ਇਹ ਲੈਟਰ ਪ੍ਰਾਪਤ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਜੌਨ ਰਸਟਰ ਦੀ ਲੀਡਰਸ਼ਿਪ ਅਧੀਨ ਪਾਰਟੀ ਨੇ ਪ੍ਰੋਵਿੰਸ਼ੀਅਲ ਰਾਜਨੀਤਿਕ ਇਤਿਹਾਸ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ ਆਪੋਜੀਸ਼ਨ ਬਣਨ ਦਾ ਮੌਕਾ ਦਿੱਤਾ, ਜਿਸ ਲਈ ਚਿੱਠੀ ਦੇ ਵਿੱਚ ਧੰਨਵਾਦ ਵੀ ਕੀਤਾ ਗਿਆ। ਪਰ ਨਾਲੋਂ ਨਾਲ ਅਗਲਾ ਚੈਪਟਰ ਲਿਖਣ ਲਈ ਸਮਾਂ ਹੈ ਕਿ ਸ਼ੇਅਰਡ ਵਿਜ਼ਨ ਦੀ ਕੰਜ਼ਰਵੇਟਿਵ ਸਰਕਾਰ ਲਈ ਤਬਦੀਲੀ ਜ਼ਰੂਰੀ ਹੈ, ਜੋ ਕਿ ਪਾਰਟੀ ਨੂੰ ਫਿਨਿਸ਼ ਲਾਈਨ ਤੱਕ ਲੈ ਕੇ ਜਾਵੇ। ਕਮੇਟੀ ਨੇ ਪੱਤਰ ਵਿੱਚ ਕਿਹਾ ਕਿ ਰਸਟਰ ਦੀ ਲੀਡਰਸ਼ਿਪ ਨੇ ਪਾਰਟੀ ਨੂੰ ਕਮਜ਼ੋਰ ਕੀਤਾ ਹੈ ਅਤੇ ਇਸ ਦੀ ਯੂਨਿਟੀ ਨੂੰ ਢਾਹ ਲਾਈ ਹੈ। ਉੱਥੇ ਹੀ ਰਸਟਰ ਨੇ ਅਸਤੀਫੇ ਦੀ ਮੰਗ ਦੇ ਬਾਵਜੂਦ ਅਹੁਦਾ ਛੱਡਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਬੇਸ਼ੱਕ ਪਿਛਲੇ ਸਮੇਂ ਦੌਰਾਨ ਲੀਡਰਸ਼ਿਪ ਰਿਵਿਊ ਦੇ ਵਿੱਚ ਜੌਨ ਰਸਟਰ ਨੂੰ ਚੰਗਾ ਸਮਰਥਨ ਮਿਲਿਆ, ਪਰ ਇਸ ਵਿੱਚ ਪਾਰਟੀ ਦੇ ਬਹੁਤ ਘੱਟ ਮੈਂਬਰਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਸੀ, ਜਿਸ ਕਾਰਨ ਲਗਾਤਾਰ ਸਵਾਲ ਉੱਠਦੇ ਰਹੇ ਨੇ। ਇਸ ਤੋਂ ਇਲਾਵਾ ਪਿਛਲੇ ਦਿਨੀ ਐਮਐਲਏਸ ਦੇ ਫੋਨ ਦੀ ਤਲਾਸ਼ੀ ਲੈਣ ਦਾ ਮਾਮਲਾ ਵੀ ਸਾਹਮਣੇ ਆਇਆ ਸੀ, ਜਿਸ ਵਿੱਚ ਜੌਨ ਰਸਟਰ ਨੇ ਆਖਿਆ ਸੀ ਕਿ ਕੰਜ਼ਰਵੇਟਿਵ ਕਾਕਸ ਦੇ ਵਿੱਚ ਜੋ ਗੱਲਬਾਤ ਹੋਈ ਉਹ ਸੋਸ਼ਲ ਮੀਡੀਆ ਦੇ ਉੱਪਰ ਦੇਖੀ ਗਈ, ਜਿਸ ਦੇ ਬਾਅਦ ਇਹ ਫੈਸਲਾ ਲਿਆ ਗਿਆ ਸੀ। ਇਹ ਕੋਈ ਆਮ ਪ੍ਰਕਿਰਿਆ ਨਹੀਂ ਹੈ। ਪਰ ਪਾਰਟੀ ਛੱਡਣ ਵਾਲੇ ਐਮਐਲਏਸ ਦੇ ਵੱਲੋਂ ਲਗਾਤਾਰ ਜੌਨ ਰਸਟਰ ਦੀ ਲੀਡਰਸ਼ਿਪ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ, ਜਿਸ ਵਿੱਚ ਉਹਨਾਂ ਆਖਿਆ ਕਿ ਭਵਿੱਖ ਦੇ ਵਿੱਚ ਜੇਕਰ ਜੌਨ ਰਸਟਰ ਨੂੰ ਲੀਡਰਸ਼ਿਪ ਦੇ ਅਹੁਦੇ ਤੋਂ ਹਟਾਇਆ ਜਾਂਦਾ ਤਾਂ ਕੁਝ ਨੇ ਪਾਰਟੀ 'ਚ ਵਾਪਸੀ ਦੀ ਗੱਲ ਵੀ ਕੀਤੀ ਹੈ ਅਤੇ ਨਾਲੋਂ ਨਾਲ ਸੁਝਾਅ ਦਿੱਤਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਬੀਸੀ ਕੰਜ਼ਰਵੇਟਿਵ ਨੂੰ ਨਵਾਂ ਲੀਡਰ ਭਾਲਣਾ ਚਾਹੀਦਾ ਤਾਂ ਜੋ ਭਵਿੱਖ ਦੇ ਵਿੱਚ ਪਾਰਟੀ ਸਰਕਾਰ ਬਣਾ ਸਕੇ। ਪਰ ਦੂਜੇ ਪਾਸੇ ਬੀਸੀ ਐਨਡੀਪੀ ਦੇ ਲਈ ਇਹ ਪੈਂਤੜਾ ਠੀਕ ਜਾਪ ਰਿਹਾ, ਕਿਉਂਕਿ ਵਿਰੋਧੀ ਧਿਰ ਆਪਣੀ ਖਿੱਚੋਤਾਣ ਦੇ ਵਿੱਚ ਉਲਝੀ ਹੋਈ ਹੈ, ਜਿਸ ਕਾਰਨ ਸਰਕਾਰ ਵਿਧਾਨ ਸਭਾ ਦੇ ਵਿੱਚ ਉਸ ਢੰਗ ਦੇ ਨਾਲ ਨਹੀਂ ਘਿਰ ਰਹੀ ਜਿਸ ਢੰਗ ਦੀ ਉਮੀਦ ਪਹਿਲਾਂ ਜਤਾਈ ਜਾ ਰਹੀ ਸੀ। ਮੈਟਰੋ ਵੈਨਕੂਵਰ ਰੀਜਨ ਇੱਕ ਡਿਵਰਸ ਇਲਾਕਾ, ਜਿਸ ਵਿੱਚ ਪੋਲੀਟੀਕਲ ਵਿਊ ਵੀ ਸ਼ਾਮਲ ਨੇ। ਕੈਨੇਡਾ ਪਲਸ ਇਨਸਾਈਟਸ ਦੀ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਸ ਵਿੱਚ ਕਈ ਮੁੱਦਿਆਂ ਦੇ ਨਾਲ-ਨਾਲ ਪੋਲੀਟੀਕਲ ਵਿਊ ਵੀ ਪੁੱਛੇ ਗਏ ਨੇ, ਜਿਸ ਵਿੱਚ ਵੈਨਕੂਵਰ ਅਤੇ ਬਾਕੀ ਸ਼ਹਿਰਾਂ ਦਾ ਵਿਊ ਸ਼ਾਮਲ ਹੈ। ਜਦੋਂ ਐਨਡੀਪੀ ਦੇ ਪ੍ਰੀਮੀਅਰ ਡੇਵਿਡ ਈਬੀ ਦੀ ਗੱਲ ਆਉਂਦੀ ਹੈ ਤਾਂ ਲਗਭਗ ਸਾਰੇ ਮੈਟਰੋ ਵੈਨਕੂਵਰ ਦਾ ਨਜ਼ਰੀਆ ਇੱਕੋ ਜਿਹਾ ਹੀ ਹੈ। ਵੈਨਕੂਵਰ ਵਿੱਚ ਚੁਰੰਜਾ ਫੀਸਦੀ ਲੋਕ ਸੋਚਦੇ ਨੇ ਕਿ ਉਹ ਚੰਗਾ ਕੰਮ ਕਰ ਰਹੇ ਨੇ, ਜਦਕਿ ਬਾਕੀ ਮੈਟਰੋ ਵੈਨਕੂਵਰ ਰੀਜਨਲ ਡਿਸਟ੍ਰਿਕਟ ਦੇ ਸ਼ਹਿਰਾਂ 'ਚ ਪਚਵੰਜਾ ਫੀਸਦੀ ਦਾ ਇਹੀ ਮੰਨਣਾ ਹੈ ਕਿ ਪ੍ਰੀਮੀਅਰ ਡੇਵਿਡ ਈਬੀ ਠੀਕ ਕੰਮ ਕਰ ਰਹੇ ਨੇ। ਪਰ ਜਦੋਂ ਇਸ ਸਰਵੇ 'ਚ ਪੁੱਛਿਆ ਗਿਆ ਕਿ ਡੇਵਿਡ ਈਬੀ ਨੂੰ ਦੁਬਾਰਾ ਚੁਣਿਆ ਜਾਣਾ ਚਾਹੀਦਾ ਹੈ ਤਾਂ ਉਣੰਜਾ ਫੀਸਦੀ ਨੇ ਹਾਂ ਵਿੱਚ ਜਵਾਬ ਦਿੱਤਾ ਕਿ ਇਕਵੰਜਾ ਫੀਸਦੀ ਨੇ ਕਿਹਾ ਕਿ ਇਹ ਸਮਾਂ ਚੇਂਜ ਦਾ ਹੈ, ਉਹ ਇਸ ਦੇ ਨਾਲ ਸਹਿਮਤ ਨੇ। Simon Fraser University political scientist Sanjay Jairam ਨੇ ਕਿਹਾ ਕਿ ਹਿਸਟੋਰੀਕਲ ਤੌਰ ਤੇ ਵੈਨਕੂਵਰ ਐਨਡੀਪੀ ਦੇ ਲਈ ਜ਼ਿਆਦਾ ਫਰੈਂਡਲੀ ਰਿਹਾ, ਪਰ ਪਿਛਲੀਆਂ ਚੋਣਾਂ 'ਚ ਕੁਝ ਬਦਲਾਅ ਦੇਖਿਆ ਗਿਆ, ਕਿਉਂਕਿ B C liberals ਉਸ ਸਮੇਂ ਐਕਟਿਵ ਨਹੀਂ ਸਨ ਤੇ B C conservative ਦੀ ਚੜ੍ਹਤ ਦੇਖੀ ਗਈ। ਜੇਰਾਮ ਨੇ ਕਿਹਾ ਕਿ B C Conservative leader party manage ਕਰਨ ਦੇ ਲਈ ਸਟਰਗਲ ਕਰ ਰਹੇ ਨੇ ਅਤੇ ਰਸਟਡ ਦਾ ਸਮਰਥਨ ਵੰਡਿਆ ਗਿਆ, ਪਰ ਪੁਰਾਣੇ ਕੰਜ਼ਰਵੇਟਿਵ ਵੋਟਰਾਂ ਕੋਲ ਆਪਸ਼ਨ ਦੀ ਬਹੁਤ ਘਾਟ ਹੈ, ਜੋ ਕਿ ਐਨਡੀਪੀ ਲਈ ਕੁਝ ਫਾਇਦੇਮੰਦ ਸਿਨੈਰੀਓ ਜ਼ਰੂਰ ਬਣਦਾ ਹੈ। ਇਸ ਤੋਂ ਇਲਾਵਾ ਇਸ ਪੋਲ ਦੇ ਵਿੱਚ ਚਾਰ ਨਵੀਆਂ ਫੈਰੀਜ਼ ਖਰੀਦਣ ਸੰਬੰਧੀ ਵੀ ਸਵਾਲ ਜਵਾਬ ਲੋਕਾਂ ਤੋਂ ਕੀਤੇ ਗਏ ਨੇ, ਭਾਵ ਕਿ B C ਫੈਰੀਜ਼ ਨੂੰ ਚੀਨ ਦੀ ਸ਼ਿਪਯਾਰਡ ਦੇ ਨਾਲ ਕੀਤਾ ਗਿਆ ਸਮਝੌਤਾ ਰੱਦ ਕਰ ਦੇਣਾ ਚਾਹੀਦਾ ਜਾਂ ਨਹੀਂ। ਇਸ ਵਿੱਚ ਮੈਟਰੋ ਵੈਨਕੂਵਰ ਦੇ ਇਕਹੱਤਰ ਪਰਸੈਂਟ ਰਿਸਪੋਂਡੈਂਟਸ ਨੇ ਇਹ ਗੱਲ ਕਹੀ ਹੈ ਕਿ B C ਫੈਰੀਜ਼ ਨੂੰ ਇਸ ਡੀਲ ਨੂੰ ਬਰਕਰਾਰ ਰੱਖਣਾ ਚਾਹੀਦਾ, ਭਾਵੇਂ ਵੈਸਲਜ਼ ਚੀਨ ਤੋਂ ਬਣ ਕੇ ਆਉਣ, ਅਤੇ ਉਨੱਤੀ ਫੀਸਦੀ ਦਾ ਮੰਨਣਾ ਹੈ ਕਿ ਇਸ ਡੀਲ ਨੂੰ ਕੈਂਸਲ ਕਰ ਦੇਣਾ ਚਾਹੀਦਾ ਹੈ ਅਤੇ ਫੈਰੀਜ਼ ਕੈਨੇਡਾ ਵਿੱਚ ਬਣਨੀਆਂ ਚਾਹੀਦੀਆਂ ਨੇ, ਜਿਸ ਨਾਲ ਇਕਨੋਮਿਕ ਗਰੋਥ ਅਤੇ ਜੌਬਸ ਪੈਦਾ ਹੋਣਗੀਆਂ। ਕੈਨੇਡਾ ਪਲਸ ਇਨਸਾਈਟਸ ਨੇ ਤੀਹ ਸਤੰਬਰ ਤੋਂ ਛੇ ਅਕਤੂਬਰ ਦਰਮਿਆਨ ਵੈਨਕੂਵਰ ਦੇ ਤਿੰਨ ਸੌ ਇਕਵੰਜਾ ਅਤੇ ਮੈਟਰੋ ਵੈਨਕੂਵਰ ਰੀਜਨਲ ਡਿਸਟ੍ਰਿਕਟ ਦੇ ਤਿੰਨ ਸੌ ਛੇ ਅਡਲਟਸ ਦੇ ਨਾਲ ਇਸ ਸਰਵੇ ਦੇ ਵਿੱਚ ਗੱਲਬਾਤ ਕੀਤੀ ਹੈ। ਜੇਕਰ ਗੱਲ ਫੈਡਰਲ ਐਨਡੀਪੀ ਦੀ ਕਰੀਏ ਤਾਂ ਉਹਨਾਂ ਵੱਲੋਂ ਪੰਜ ਅਧਿਕਾਰਤ ਲੀਡਰਸ਼ਿਪ ਰੇਸ ਦੇ ਕੈਂਡੀਡੇਟਸ ਨੂੰ ਪ੍ਰਚਾਰ ਕਰਨ ਜਾਂ ਫਿਰ ਆਪਣੀ ਪਹਿਚਾਣ ਕਰਵਾਉਣ ਦਾ ਮੌਕਾ ਦਿੱਤਾ ਜਾ ਰਿਹਾ ਹੈ। ਇਸ ਲਈ ਇੱਕ ਫੋਰਮ ਆਯੋਜਿਤ ਕੀਤਾ ਜਾ ਰਿਹਾ ਹੈ, ਜੋ ਕਿ ਕੈਨੇਡੀਅਨ ਲੇਬਰ ਕਾਂਗਰਸ ਵੱਲੋਂ ਸ਼ੁਰੂ ਕੀਤਾ ਗਿਆ, ਜਿੱਥੇ ਕਿ C L C ਦੇ ਪ੍ਰੈਜ਼ੀਡੈਂਟ ਬੀ ਬਰੋਸਕੋ ਹਰ ਕੈਂਡੀਡੇਟ ਨਾਲ ਇੱਕ ਓ ਇੱਕ ਡਿਸਕਸ਼ਨ ਕਰਨਗੇ। ਹੁਣ ਤੱਕ ਐਨਡੀਪੀ ਵੱਲੋਂ ਡਾਕੂਮੈਂਟਰੀ ਫਿਲਮ ਮੇਕਰ ਅਵੀ ਲੇਵਿਸ, ਅਲਬਰਟਾ ਦੇ ਐਮਪੀ ਹੀਥਰ ਮੈਕਫਰਸਨ, ਯੂਨੀਅਨ ਲੀਡਰ ਰੌਬ ਐਸਟਨ ਅਤੇ ਵੈਨਕੂਵਰ ਦੇ ਸਿਟੀ ਕੌਂਸਲਰ ਟੈਨਿਸ ਜੌਨਸਟਨ ਅਤੇ ਆਰਗੈਨਿਕ ਫਾਰਮਰ ਟੋਨੀ ਮੈਕੁਐਲ ਨੂੰ ਜਗਮੀਤ ਸਿੰਘ ਦੀ ਥਾਂ ਲੈਣ ਦੇ ਲਈ ਕੈਂਡੀਡੇਟ ਵਜੋਂ ਮਨਜ਼ੂਰੀ ਦਿੱਤੀ ਗਈ ਹੈ, ਕਿਉਂਕਿ ਸਿੰਘ ਵੱਲੋਂ ਅਪ੍ਰੈਲ ਵਿੱਚ ਇਲੈਕਸ਼ਨ ਹਾਰਨ ਤੋਂ ਬਾਅਦ ਅਸਤੀਫਾ ਦੇ ਦਿੱਤਾ ਗਿਆ ਸੀ। ਇਸ ਸਮੇਂ ਦੌਰਾਨ ਐਮਪੀ ਡੌਨ ਡੇਵਿਸ ਅੰਤਰਿਮ ਲੀਡਰ ਵਜੋਂ ਸੇਵਾ ਨਿਭਾ ਰਹੇ ਨੇ। ਅਪ੍ਰੈਲ ਦੀਆਂ ਫੈਡਰਲ ਚੋਣਾਂ ਦੇ ਵਿੱਚ ਐਨਡੀਪੀ ਨੇ ਅੱਜ ਤੱਕ ਦੀ ਸਭ ਤੋਂ ਬੁਰੀ ਹਾਰ ਦੇਖੀ ਸੀ, ਕਿਉਂਕਿ ਪਾਰਟੀ ਹਾਊਸ ਆਫ ਕਾਮਨਸ ਦੇ ਵਿੱਚ ਸਿਰਫ ਸੱਤ ਸੀਟਾਂ ਉੱਤੇ ਹੈ ਅਤੇ ਪਾਰਟੀ ਸਟੇਟਸ ਵੀ ਗਵਾ ਲਿਆ। ਬਰੂਸਕੋ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਦੁਬਾਰਾ ਜਿੱਤਣ ਲਈ ਲੰਚ ਰੂਮ ਚੈਟਰਸ ਦੀ ਜ਼ਰੂਰਤ ਹੈ। ਲੰਚ ਰੂਮ ਡਿਸਕਸ਼ਨ ਅਸਲ ਮੁੱਦਿਆਂ ਤੇ ਖਾਸ ਕਰ ਵਰਕਰਸ ਬਾਰੇ ਹਰ ਦਿਨ ਗੱਲ ਹੋਣੀ ਚਾਹੀਦੀ ਹੈ, ਜਿਨ੍ਹਾਂ ਕਿਹਾ ਕਿ ਵਰਕਰ ਇਸ ਸਮੇਂ ਵਧੀ ਹੋਈ ਕਾਸਟ ਆਫ ਲਿਵਿੰਗ, ਹਾਊਸਿੰਗ ਸੰਕਟ ਅਤੇ ਲੇ ਆਫਸ ਦਾ ਥ੍ਰੈਟ ਦਾ ਸਾਹਮਣਾ ਕਰ ਰਹੇ ਨੇ ਅਤੇ ਇਹਨਾਂ ਮੁੱਦਿਆਂ ਉੱਤੇ ਲੋਕ ਰੋਜ਼ਾਨਾ ਗੱਲ ਕਰ ਰਹੇ ਨੇ ਅਤੇ ਜੇਕਰ ਐਨਡੀਪੀ ਕੋਲ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਨੇ ਤਾਂ ਵਰਕਰ ਹੋਰ ਪਾਰਟੀਆਂ ਦੇ ਹੱਥ ਗਵਾਉਣੇ ਪੈਣਗੇ। ਉਹਨਾਂ ਕਿਹਾ ਕਿ ਇਹ ਫੋਰਮ ਉਮੀਦਵਾਰਾਂ ਦੀ ਜਾਣ ਪਹਿਚਾਣ ਵਜੋਂ ਕੰਮ ਕਰਨ ਲਈ ਹੈ। ਬਰੂਸਕੋ ਨੇ ਕਿਹਾ ਕਿ ਪਿਛਲੀ ਕੈਂਪੇਨ ਦੌਰਾਨ ਉਹਨਾਂ ਐਨਡੀਪੀ ਲਈ ਡੋਰ ਨੋਕਿੰਗ ਕੀਤੀ ਸੀ ਅਤੇ ਜੋ ਲੋਕ ਐਨਡੀਪੀ ਦੇ ਸਮਰਥਕ ਸਨ, ਉਹਨਾਂ ਇਹ ਕਹਿੰਦੇ ਹੋਏ ਸੁਣਿਆ ਸੀ ਕਿ ਅਮਰੀਕੀ ਟੈਰਿਫਸ ਦੇ ਖਤਰੇ ਕਾਰਨ ਉਹ ਲਿਬਰਲਸ ਨੂੰ ਵੋਟ ਪਾ ਰਹੇ ਸਨ।
ਅਤੇ ਇਸ ਸਮੇਂ ਵੀ ਐਨਡੀਪੀ ਨੂੰ ਵਧੇਰੇ ਵੋਟਰਾਂ ਤੱਕ ਪੁੱਜਣ ਲਈ ਆਪਣੇ ਮੈਸੇਜ ਸਿੰਪਲ ਬਣਾਉਣ ਦੀ ਜ਼ਰੂਰਤ ਹੈ, ਜਿਨ੍ਹਾਂ ਕਿਹਾ ਕਿ ਉਹ ਲੇਬਰ ਮੂਵਮੈਂਟ ਵਿੱਚੋਂ ਨੇ ਅਤੇ ਕੈਂਡੀਡੇਟਸ ਨੂੰ ਜਾਣਕਾਰੀ ਦੇਣਾ ਪਸੰਦ ਕਰਦੇ ਨੇ ਕਿ ਲੋਕ ਬਹੁਤ ਬਿਜ਼ੀ ਨੇ, ਥੱਕੇ ਹੋਏ ਨੇ ਅਤੇ ਜਲਦੀ ਹੱਲ ਚਾਹੁੰਦੇ ਨੇ ਅਤੇ ਇਹਨਾਂ ਮੁੱਦਿਆਂ ਦਾ ਜਲਦੀ ਹੱਲ ਨਹੀਂ ਨਿਕਲਣਾ, ਪਰ ਉਹਨਾਂ ਨੂੰ ਇਹ ਸਮਝ ਆਵੇ ਇਸ ਦਾ ਤਰੀਕਾ ਆਸਾਨ ਹੋਣਾ ਚਾਹੀਦਾ ਅਤੇ ਜੇਕਰ ਐਨਡੀਪੀ ਕਾਸਟ ਆਫ ਲਿਵਿੰਗ ਵਰਗੇ ਮੁੱਦਿਆਂ ਉੱਤੇ ਬਹਿਸ ਨਹੀਂ ਜਿੱਤ ਸਕਦੀ ਤਾਂ ਉਸ ਨੂੰ ਮੌਕਾ ਨਹੀਂ ਮਿਲੇਗਾ। ਐਨਡੀਪੀ ਲੀਡਰਸ਼ਿਪ ਰੇਸ ਲਈ ਡਿਬੇਟ ਮੌਂਟਰੀਅਲ 'ਚ ਨਵੰਬਰ ਦੇ ਅਖੀਰ 'ਚ ਸ਼ੁਰੂ ਹੋਏਗੀ ਅਤੇ ਅਗਲੇ ਲੀਡਰ ਦੀ ਚੋਣ ਉਨੱਤੀ ਮਾਰਚ ਨੂੰ ਵਿਨੀਪੈਗ ਦੇ ਵਿੱਚ ਪਾਰਟੀ ਕਨਵੈਨਸ਼ਨ ਦੌਰਾਨ ਹੋਏਗੀ। ਬ੍ਰਿਟਿਸ਼ ਕੋਲੰਬੀਆ ਨਰਸਾਂ ਨੂੰ ਇਸ ਪ੍ਰੋਫੈਸ਼ਨ ਵਿੱਚ ਰੱਖਣ ਲਈ ਬਾਕੀ ਮੁਲਕ ਨਾਲੋਂ ਜ਼ਿਆਦਾ ਕਾਮਯਾਬ ਰਿਹਾ, ਪਰ ਜੇਕਰ ਨਰਸਾਂ ਦੀ ਪੇਸ਼ੈਂਟ ਟੂ ਰੇਸ਼ੋ ਦੀ ਗੱਲ ਕਰੀਏ ਜਾਂ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਉਹ ਇੰਨੀਆਂ ਹੀ ਵੱਡੀਆਂ ਨੇ। ਮੌਂਟਰੀਅਲ ਇਕਨੋਮਿਕ ਇੰਸਟੀਚਿਊਟ ਦੀ ਇੱਕ ਨਵੀਂ ਰਿਪੋਰਟ ਅਨੁਸਾਰ ਫੀਲਡ ਵਿੱਚ ਕੰਮ ਕਰਨ ਵਾਲੀਆਂ ਪੈਂਤੀ ਸਾਲ ਜਾਂ ਘੱਟ ਉਮਰ ਦੀਆਂ ਸੌ ਰਜਿਸਟਰਡ ਨਰਸਿਸ ਤੋਂ ਚਾਲੀ ਔਸਤਨ ਜੌਬ ਛੱਡ ਦਿੰਦੀਆਂ ਨੇ, ਜਦਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਸੌ ਤੋਂ ਛੱਤੀ ਦੀ ਨੈਸ਼ਨਲ ਐਵਰੇਜ ਤੋਂ ਇਹ ਜ਼ਿਆਦਾ ਹੈ, ਭਾਵ ਕਿ ਉਸ ਸਮੇਂ ਛੱਤੀ ਜੌਬ ਛੱਡਦੀਆਂ ਸਨ। ਉਹਨਾਂ ਕਿਹਾ ਕਿ ਜਿਵੇਂ ਆਬਾਦੀ ਵੱਧ ਰਹੀ ਹੈ ਜਾਂ ਬੁੱਢੀ ਹੋ ਰਹੀ ਹੈ, ਉਸ 'ਚ ਵਧੇਰੇ ਹੈਲਥ ਕੇਅਰ ਵਰਕਰਸ ਦੀ ਜ਼ਰੂਰਤ ਪਏਗੀ, ਪਰ ਜੇਕਰ ਨਰਸਾਂ ਤੇ ਡਾਕਟਰਸ ਦੀ ਘਾਟ ਹੋਏਗੀ ਤਾਂ ਪਰੇਸ਼ਾਨੀਆਂ ਸਾਹਮਣੀਆਂ ਹੋ ਸਕਦੀਆਂ ਨੇ। ਪਰ ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਸਿਰਫ ਸਤਾਈ ਨਰਸਾਂ ਸੌ ਵਿੱਚੋਂ ਜੌਬ ਛੱਡਦੀਆਂ ਨੇ, ਜੋ ਕਿ ਕੈਨੇਡਾ ਵਿੱਚ ਸਭ ਤੋਂ ਵਧੀਆ ਰੇਸ਼ੋ ਹੈ। ਬਰੋਸਾਰਡ ਨੇ ਕਿਹਾ ਹੈ ਕਿ B C ਤੋਂ ਸਿੱਖਿਆ ਜਾ ਸਕਦਾ ਹੈ ਕਿ ਅਜਿਹਾ ਹੋ ਸਕਦਾ ਹੈ। ਉਹਨਾਂ ਕਿਹਾ ਕਿ ਬੇਸ਼ੱਕ ਇਹ ਅੰਕੜੇ ਦੇਸ਼ ਵਿੱਚ ਸਭ ਤੋਂ ਵਧੀਆ ਨੇ, ਪਰ ਇਹ ਤਸੱਲੀ ਬਖਸ਼ ਨਹੀਂ ਨੇ, ਕਿਉਂਕਿ ਇਹਨਾਂ ਨੂੰ ਜ਼ੀਰੋ ਦੇ ਨੇੜੇ ਲਿਆਉਣ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਜੇਕਰ ਦੋ ਹਜ਼ਾਰ ਚੌਦਾਂ ਦੇ ਅੰਕੜਿਆਂ ਤੇ ਨਜ਼ਰ ਮਾਰੀ ਜਾਵੇ ਤਾਂ ਉਸ ਸਮੇਂ ਸੌ ਚੋਂ ਚੁਰੰਜਾ ਨਰਸਾਂ ਜੌਬ ਛੱਡਦੀਆਂ ਸਨ, ਪਰ ਪਿਛਲੇ ਇੱਕ ਡੈਕੇਡ ਵਿੱਚ B C ਨੇ ਇਸ ਨੂੰ ਬਦਲ ਦਿੱਤਾ ਹੈ ਅਤੇ ਇਸ ਖੇਤਰ ਦੇ ਵਿੱਚ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲੀ ਪ੍ਰੋਵਿੰਸ ਬਣੀ ਹੈ ਅਤੇ ਇਸ ਕਾਰਨ ਸੰਭਵ ਹੋਇਆ ਕਿਉਂਕਿ ਪ੍ਰੋਵਿੰਸ ਨੇ ਸ਼ਡਿਊਲ ਫਲੈਕਸੀਬਿਲਟੀ ਲਾਗੂ ਕੀਤੀ ਹੈ ਅਤੇ ਦੂਜੇ ਪਾਸੇ ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਨਰਸਾਂ ਦੀ ਸਰਟੀਫਿਕੇਸ਼ਨ ਨੂੰ ਵੀ ਤੇਜ਼ ਕੀਤਾ, ਜਿਸ ਕਾਰਨ ਜੌਬ ਛੱਡਣ ਵਾਲਿਆਂ ਦੇ ਨੰਬਰ ਘਟੇ ਨੇ। B C nurses union ਦੀ ਪ੍ਰੈਜ਼ੀਡੈਂਟ ਐਡਰੀਅਨ ਗੀਅਰ ਨੇ ਕਿਹਾ ਕਿ ਇਹ ਰਿਪੋਰਟ ਸੁਣ ਕੇ ਚੰਗਾ ਲੱਗਾ। ਉਹਨਾਂ ਕਿਹਾ ਕਿ ਨਰਸ ਟੂ ਪੇਸ਼ੈਂਟ ਰੇਸ਼ੋ ਦੇ ਪਹਿਲੇ ਪੜਾਅ ਨੂੰ ਪ੍ਰੋਵਿੰਸ ਨੇ ਲਾਗੂ ਕੀਤਾ, ਜਿਸ ਨਾਲ ਹੋਰ ਪ੍ਰੋਵਿੰਸਾਂ ਤੋਂ ਨਰਸਾਂ ਇੱਥੇ ਕੰਮ ਕਰਨਾ ਚਾਹੁੰਦੀਆਂ ਨੇ ਅਤੇ ਕਈ ਹੋਰ ਚੀਜ਼ਾਂ ਵੀ ਪ੍ਰਭਾਵਿਤ ਕਰ ਸਕਦੀਆਂ ਨੇ ਕਿ ਲੋਕ ਇੱਥੇ ਆ ਰਹੇ ਨੇ। ਉਹਨਾਂ ਕਿਹਾ ਕਿ ਯੂਨੀਅਨ ਮੈਂਬਰਸ ਦੀ ਪੋਲਿੰਗ ਦੇ ਆਧਾਰ ਤੇ ਬਾਈ ਪਰਸੈਂਟ ਅਜੇ ਵੀ ਜੌਬ ਛੱਡਣ ਬਾਰੇ ਵਿਚਾਰ ਕਰ ਰਹੀਆਂ ਨੇ, ਕਿਉਂਕਿ ਮਰੀਜ਼ ਦੀ ਕੇਅਰ ਕਈ ਵਾਰ ਸਹੀ ਸਥਿਤੀ ਵਿੱਚ ਨਹੀਂ ਹੁੰਦੀ, ਜਿਸ ਲਈ ਨਰਸ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਜਾਂ ਫਿਰ ਹਿੰਸਕ ਘਟਨਾਵਾਂ ਵੀ ਵਾਪਰਦੀਆਂ ਨੇ, ਕਿਉਂਕਿ ਜਾਪਦਾ ਹੈ ਕਿ ਉਹ ਚਾਰ ਮਰੀਜ਼ਾਂ ਦੀ ਟੇਕ ਕੇਅਰ ਕਰ ਰਹੀ ਹੈ, ਪਰ ਅਸਲ ਦੇ ਵਿੱਚ ਉਹ ਅੱਠ ਤੋਂ ਬਾਰਾਂ ਮਰੀਜ਼ਾਂ ਦੀ ਦੇਖਭਾਲ ਕਰ ਰਹੀ ਹੁੰਦੀ ਹੈ। ਵਰਕਸੇਫ B C ਦੇ ਸਟੈਟਿਸਟਿਕਸ ਮੁਤਾਬਕ ਵਰਕਪਲੇਸ ਇੰਜਰੀ ਵਿੱਚ ਤਰਵੰਜਾ ਪਰਸੈਂਟ ਦਾ ਇਨਕਰੀਜ਼ ਹੈ। ਉਹਨਾਂ ਕਿਹਾ ਕਿ B C ਵਿੱਚ ਪੰਤਾਲੀ ਸੌ ਨਰਸਿੰਗ ਜੌਬਸ ਓਪਨਿੰਗ ਹੈ, ਜਿਸ ਨੂੰ ਕਿ ਤੁਰੰਤ ਭਰਨ ਦੀ ਜ਼ਰੂਰਤ ਹੈ। ਅਸਲ ਵਿੱਚ ਇਸ ਨੂੰ ਨਰਸ ਟੂ ਪੇਸ਼ੈਂਟ ਰੇਸ਼ੋ ਦੇ ਆਧਾਰ ਤੇ ਲਗਾਤਾਰ ਭਰਨਾ ਚਾਹੀਦਾ। ਮੌਜੂਦਾ ਤੇ ਸਾਬਕਾ ਗਲੋਬਲ ਅਫੇਅਰਜ਼ ਕੈਨੇਡਾ ਦੇ EMPLOYEES, ਜੋ ਕਿ ਬਲੈਕ ਭਾਈਚਾਰੇ ਦੇ ਨਾਲ ਸੰਬੰਧਿਤ ਨੇ, ਉਹਨਾਂ ਦਾ ਕਹਿਣਾ ਹੈ ਕਿ ਰੇਸਿਜ਼ਮ ਸੰਬੰਧੀ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ ਜਾ ਰਿਹਾ। ਮਦੀਨਾ ਇਲਤੀਰੇ ਨੇ ਕਿਹਾ ਕਿ ਉਹ ਕੈਨੇਡਾ ਨੂੰ ਰਿਪਰੈਜ਼ੈਂਟ ਕਰ ਰਹੀ ਸੀ, ਪਰ ਕੈਨੇਡਾ ਨੇ ਉਸ ਨੂੰ ਰਿਪਰੈਜ਼ੈਂਟ ਨਹੀਂ ਕੀਤਾ, ਜਿਸ ਵੱਲੋਂ ਫੋਰਨ ਏਡ ਪ੍ਰੋਗਰਾਮਸ ਵਿੱਚ ਵੀਹ ਸਾਲ ਕੰਮ ਕੀਤਾ ਗਿਆ। ਪਾਰਲੀਮੈਂਟ ਹਿੱਲ ਉੱਪਰ ਨਿਊਜ਼ ਕਾਨਫਰੰਸ ਵਿੱਚ ਉਹਨਾਂ ਕਿਹਾ ਕਿ ਪਬਲਿਕ ਸਰਵਿਸ 'ਚ ਸਿਸਟਮੈਟਿਕ ਰੇਸਿਜ਼ਮ ਅਤੇ ਡਿਸਕ੍ਰਿਮੀਨੇਸ਼ਨ ਦੇ ਲੀਗਲ ਚੈਲੰਜਾਂ ਨੂੰ ਵਧਾ ਦਿੱਤਾ ਹੈ। ਉਹਨਾਂ ਕਿਹਾ ਕਿ ਗਰੁੱਪ ਅਪੀਲ ਵਿੱਚ ਪਬਲਿਕ ਸਰਵਿਸ ਨਾਲ ਜੁੜਿਆ ਬ੍ਰੌਡਰ ਕੇਸ ਹੈ, ਜਿਸ ਉੱਤੇ ਫੈਡਰਲ ਕੋਰਟ ਆਫ ਅਪੀਲ ਨੂੰ ਫੈਸਲਾ ਸੁਣਾਉਣ ਨੂੰ ਇੱਕ ਸਾਲ ਦਾ ਸਮਾਂ ਲੱਗੇਗਾ। ਤਿੰਨ ਗਲੋਬਲ ਅਫੇਅਰਸ ਕੈਨੇਡਾ ਦੇ ਸਟਾਫ ਦਾ ਹਵਾਲਾ ਦਿੱਤਾ ਗਿਆ ਕਿ ਉਹਨਾਂ ਨੂੰ ਕੰਪਲੇਂਟ ਇੰਟਰਨਲ ਪੈਨਲ ਵੱਲੋਂ ਰੱਦ ਕਰ ਦਿੱਤੀਆਂ ਗਈਆਂ ਸਨ, ਪਰ ਬਾਅਦ ਦੇ ਵਿੱਚ ਉਹਨਾਂ ਬਿਨਾਂ ਕੰਪਨਸੇਸ਼ਨ ਤੋਂ ਕੋਰਟਸ ਅਤੇ ਆਊਟਸਾਈਡ ਕਮਿਸ਼ਨਸ ਦਾ ਰਾਹ ਅਪਣਾਇਆ। ਉਹਨਾਂ ਵਿੱਚ ਮਦੀਨਾ ਇਲਤਿਰੇ ਵੀ ਸ਼ਾਮਲ ਹੈ, ਜੋ ਕਿ ਹਿਜਾਬ ਪਹਿਨਣ ਵਾਲੀ ਕਾਲੇ ਮੂਲ ਦੀ ਔਰਤ ਹੈ। ਗਲੋਬਲ ਅਫੇਅਰ ਕੈਨੇਡਾ ਦੀ ਇਨਵੈਸਟੀਗੇਸ਼ਨ ਵਿੱਚ ਕਿਹਾ ਗਿਆ ਕਿ ਜਦੋਂ ਉਹ ਕੁਵੈਤ ਵਿੱਚ ਕੈਨੇਡੀਅਨ ਐਮਬੈਸੀ 'ਚ ਡਿਪਲੋਮੇਟ ਸਨ, ਤਾਂ ਜਿਨ੍ਹਾਂ ਨੂੰ ਧੱਕਾ ਦਿੱਤਾ ਗਿਆ ਅਤੇ ਡਿਸਕ੍ਰਿਮੀਨੇਟਰੀ ਪ੍ਰੈਕਟਿਸਸ ਅਪਣਾਈਆਂ ਗਈਆਂ ਸਨ ਅਤੇ ਇਹ ਜਾਂਚ ਉਸ ਸਮੇਂ ਹੋਈ ਜਦੋਂ ਕੋਰਟ ਨੇ ਡਿਪਾਰਟਮੈਂਟ ਨੂੰ ਉਹਨਾਂ ਦੇ ਕਲੇਮ ਨੂੰ ਰੱਦ ਕਰਨ ਤੋਂ ਰੋਕਿਆ, ਜਿਨ੍ਹਾਂ ਕਿਹਾ ਕਿ ਉਹ ਤਿੰਨ ਸਾਲ ਟੌਕਸਿਕ ਅਤੇ ਦਮ ਘੁੱਟਣ ਵਾਲੇ ਮਾਹੌਲ ਵਿੱਚ ਸਨ। ਬਲੈਕ ਕਲਾਸ ਐਕਸ਼ਨ ਸੈਕਟਰੀਏਟ ਦੇ ਐਗਜ਼ੀਕਿਊਟਿਵ ਡਾਇਰੈਕਟਰ ਨਿਕੋਲਸ ਮਾਰਕਸ ਥਾਮਸਨ ਨੇ ਕਿਹਾ ਕਿ ਜੀ ਏ ਸੀ EMPLOYEES ਦੇ ਹੋਰ ਮਾਮਲਿਆਂ ਦਾ ਹਵਾਲਾ ਵੀ ਉਹਨਾਂ ਦਿੱਤਾ ਹੈ ਕਿ ਉਹਨਾਂ ਦੀ ਸ਼ਿਕਾਇਤ ਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਗਲੋਬਲ ਅਫੇਅਰਜ਼ ਓਨਾ ਹੀ ਮਾੜਾ ਹੈ ਜਿੰਨੇ ਕਿ ਦੂਜੇ ਡਿਪਾਰਟਮੈਂਟਸ ਨੇ। ਫੋਰਨ ਅਫੇਅਰਜ਼ ਮਿਨਿਸਟਰ ਅਨੀਤਾ ਆਨੰਦ ਨੇ ਕਿਹਾ ਕਿ ਕਿਸੇ ਵੀ ਕਿਸਮ ਦਾ ਡਿਸਕ੍ਰਿਮੀਨੇਸ਼ਨ ਸਵੀਕਾਰ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਉਹ ਚਾਹੁੰਦੇ ਨੇ ਕਿ ਪਬਲਿਕ ਸਰਵਿਸ ਵਿੱਚ ਡਾਈਵਰਸਿਟੀ ਸਟਰੋਂਗ ਹੋਵੇ, ਕਿਉਂਕਿ ਇਸ ਦੇ ਨਾਲ ਆਰਗੇਨਾਈਜੇਸ਼ਨ ਅਤੇ ਦੇਸ਼ ਸਟਰੋਂਗ ਹੁੰਦਾ ਹੈ। ਜਿਨ੍ਹਾਂ ਆਖਿਆ ਕਿ global affair Canada system systematic racism ਦੇ ਇੱਕ ਮਾਮਲੇ ਦੀ ਜਾਂਚ ਕਰ ਰਿਹਾ। ਆਨੰਦ ਮੁਤਾਬਕ ਇੱਕ ਮਿਨਿਸਟਰ ਅਤੇ ਰੇਸਲਾਈਜ਼ਡ ਔਰਤ ਦੇ ਤੌਰ ਤੇ ਉਹਨਾਂ ਦਾ ਇਹ ਤਰਜੀਹੀ ਮੁੱਦਾ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਇੱਕ ਪੋਡਕਾਸਟ ਵਿੱਚ ਆਰਸੀਐਮਪੀ ਮੁਖੀ ਉੱਤੇ ਕੀਤੀ ਟਿੱਪਣੀ ਤੋਂ ਬਾਅਦ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। ਲਿਬਰਲਸ, ਗ੍ਰੀਨਸ ਅਤੇ ਐਨਡੀਪੀ ਨੇ ਉਹਨਾਂ ਨੂੰ ਮਾਫੀ ਮੰਗਣ ਦੇ ਲਈ ਕਿਹਾ। ਉੱਥੇ ਹੀ ਕੁਝ ਕੰਜ਼ਰਵੇਟਿਵ ਐਮਪੀ ਵੀ ਪੋਲੀਅਵ ਦੇ ਲੀਡਰਸ਼ਿਪ ਉੱਪਰ ਸ਼ੰਕਾ ਜ਼ਾਹਰ ਕਰ ਰਹੇ ਨੇ। ਰਿਪੋਰਟਸ ਮੁਤਾਬਕ ਪੰਜ ਕੰਜ਼ਰਵੇਟਿਵ ਕਾਕਸ ਮੈਂਬਰਾਂ ਨੇ ਕਿਹਾ ਕਿ ਪੋਲੀਅਵ ਇੱਕ ਪ੍ਰਧਾਨ ਮੰਤਰੀ ਦੀ ਤਰ੍ਹਾਂ ਆਪਣਾ ਅਕਸ ਪੇਸ਼ ਨਹੀਂ ਕਰ ਰਹੇ। ਹਾਲਾਂਕਿ ਸੂਤਰ ਦੱਸਦੇ ਨੇ ਕਿ ਆਲੋਚਨਾ ਦੇ ਬਾਵਜੂਦ ਪੋਲੀਅਵ ਨੂੰ ਅਜੇ ਵੀ ਪਾਰਟੀ ਦੇ ਅੰਦਰ ਮਜ਼ਬੂਤ ਸਮਰਥਨ ਪ੍ਰਾਪਤ ਹੈ। ਹਾਲ ਹੀ ਵਿੱਚ ਉਹਨਾਂ ਇੱਕ YouTube channel ਨਾਲ ਗੱਲਬਾਤ ਦੌਰਾਨ ਆਰਸੀਐਮਪੀ ਉੱਪਰ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੂੰ ਕ੍ਰਿਮੀਨਲ ਚਾਰਜਸ ਤੋਂ ਬਚਾਉਣ ਲਈ ਮਾਮਲੇ ਉੱਤੇ ਪਰਦਾ ਪਾਉਣ ਦਾ ਦੋਸ਼ ਲਗਾਇਆ ਸੀ। ਬੀਤੇ ਕੱਲ ਲਿਬਰਲ ਹਾਊਸ ਲੀਡਰ ਨੇ ਕੁਐਸਚਨ ਆਵਰ ਦੌਰਾਨ ਪੋਲੀਅਵ ਉੱਪਰ ਆਰਸੀਐਮਪੀ ਬਾਰੇ ਆਪਣੀਆਂ ਟਿੱਪਣੀਆਂ ਲਈ ਮਾਫੀ ਮੰਗਣ ਦੇ ਲਈ ਦਬਾਅ ਪਾਇਆ। ਪੋਲੀਅਵ ਨੇ ਕੁਐਸਚਨ ਆਰ ਵਿੱਚ ਮਾਫੀ ਨਹੀਂ ਮੰਗੀ, ਪਰ ਬਾਅਦ ਵਿੱਚ ਇੱਕ ਬਿਆਨ ਜਾਰੀ ਕੀਤਾ ਜਿਸ ਵਿੱਚ ਸਪਸ਼ਟ ਕੀਤਾ ਕਿ ਉਹਨਾਂ ਦੀਆਂ ਟਿੱਪਣੀਆਂ ਮੌਜੂਦਾ ਆਰਸੀਐਮਪੀ ਮੁਖੀ ਲਈ ਨਹੀਂ, ਬਲਕਿ ਸਾਬਕਾ ਕਮਿਸ਼ਨਰ ਬ੍ਰੈਂਡਾ ਲੋਕੀ ਬਾਰੇ ਸਨ। B C General Employees Union ਦੀ ਸਟ੍ਰਾਈਕ ਜਾਰੀ ਹੈ ਅਤੇ ਫਿਲਹਾਲ ਸਰਕਾਰ ਦੇ ਨਾਲ ਕੋਈ ਸਹਿਮਤੀ ਨਹੀਂ ਬਣੀ, ਪਰ ਹੁਣ B C wild fire service ਅਤੇ ਫੋਰੈਸਟ ਇੰਡਸਟਰੀ ਦੇ ਨਾਲ ਸੰਬੰਧਿਤ ਕਰਮਚਾਰੀ ਸੂਬੇ ਦੇ ਪਬਲਿਕ ਸੈਕਟਰ ਦੀ ਚੱਲ ਰਹੀ ਸਟ੍ਰਾਈਕ ਦੇ ਵਿੱਚ ਸ਼ਾਮਲ ਹੋ ਗਏ ਨੇ। ਇਹ ਅਜਿਹੇ ਸਮੇਂ ਹੋਇਆ ਜਦੋਂ ਇਹਨਾਂ ਵਰਕਰਸ ਦੀ ਨੁਮਾਇੰਦਗੀ ਕਰਨ ਵਾਲੀ B C General Employees Union ਸਰਕਾਰ ਦੇ ਨਾਲ ਮੀਡੀਏਟਰ ਰਾਹੀਂ ਗੱਲਬਾਤ ਵਿੱਚ ਹਿੱਸਾ ਲੈ ਰਹੀ ਹੈ। ਜੌਬ ਐਕਸ਼ਨ ਵਿੱਚ ਇਸ ਤਾਜ਼ਾ ਵਾਧੇ ਨਾਲ ਪੰਜ ਸੌ ਪੰਜਾਹ ਤੋਂ ਵੱਧ ਕੰਮ ਵਾਲੀਆਂ ਥਾਵਾਂ ਤੇ ਪੱਚੀ ਹਜ਼ਾਰ ਤੋਂ ਜ਼ਿਆਦਾ ਵਰਕਰਸ ਹੁਣ ਸਟ੍ਰਾਈਕ ਉੱਤੇ ਨੇ। B C G E U ਵੱਲੋਂ ਹੜਤਾਲ ਦੀ ਕਾਰਵਾਈ ਦੋ ਸਤੰਬਰ ਨੂੰ ਸ਼ੁਰੂ ਹੋਈ ਸੀ ਅਤੇ ਉਸ ਸਮੇਂ ਤੋਂ ਇਸ ਨੂੰ ਲਗਾਤਾਰ ਵਧਾਇਆ ਜਾ ਰਿਹਾ। ਫਾਇਰ ਫਾਈਟਰਸ ਦੀ ਜੌਬ ਐਕਸ਼ਨ ਵਿੱਚ ਐਂਟਰੀ ਉਸ ਸਮੇਂ ਹੋਈ ਹੈ ਜਦੋਂ ਵਾਈਲਡ ਫਾਇਰ ਸਰਵਿਸ ਦਾ ਕਹਿਣਾ ਹੈ ਕਿ ਪ੍ਰੋਵਿੰਸ ਵਿੱਚ ਚੁਰਾਨਵੇਂ ਥਾਵਾਂ ਉੱਪਰ ਇਸ ਸਮੇਂ ਜੰਗਲੀ ਅੱਗਾਂ ਬਲ ਰਹੀਆਂ ਨੇ, ਜਿਨ੍ਹਾਂ ਵਿੱਚੋਂ ਨੱਬੇ ਫੀਸਦੀ ਕਾਬੂ ਹੇਠ ਨੇ। ਉੱਥੇ ਹੀ ਯੂਨੀਅਨ ਦਾ ਕਹਿਣਾ ਹੈ ਕਿ ਪਬਲਿਕ ਸੇਫਟੀ ਨੂੰ ਯਕੀਨੀ ਬਣਾਉਣ ਲਈ ਜ਼ਰੂਰੀ ਸਰਵਿਸਿਜ਼ ਜਾਰੀ ਨੇ। ਗੌਰਤਲਬ ਹੈ ਕਿ ਹੜਤਾਲ ਆਪਣੇ ਅੱਠਵੇਂ ਹਫ਼ਤੇ ਦੇ ਵਿੱਚ ਹੈ, ਜਿਸ ਕਾਰਨ ਲੋਕਾਂ ਲਈ ਸੈਂਕੜੇ ਸਰਵਿਸਿਜ਼ ਦੇ ਵਿੱਚ ਵਿਘਨ ਪਿਆ। ਗਵਰਨਮੈਂਟ ਡਿਪਾਰਟਮੈਂਟਸ ਦਾ ਕੰਮ ਠੱਪ ਹੋ ਗਿਆ ਤੇ ਪ੍ਰੋਵਿੰਸ ਦੇ ਵਿੱਚ ਲੀਕਰ, ਕੈਨੇਬਿਸ ਸਟੋਰਾਂ ਦੀ ਸਪਲਾਈ ਵੀ ਬੰਦ ਹੈ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ B C General Employees Union ਨੂੰ ਪਹਿਲਾਂ ਸਾਢੇ ਤਿੰਨ ਪਰਸੈਂਟ ਦੋ ਸਾਲਾਂ ਦੇ ਵਿੱਚ ਤਨਖਾਹ ਵਾਧੇ ਦਾ ਪ੍ਰਪੋਜ਼ਲ ਲਿਆਂਦਾ ਗਿਆ ਸੀ, ਜਿਸ ਨੂੰ ਯੂਨੀਅਨ ਨੇ ਰੱਦ ਕਰ ਦਿੱਤਾ ਸੀ। ਇਸ ਦੇ ਬਾਅਦ ਸਰਕਾਰ ਵੱਲੋਂ ਚਾਰ ਪਰਸੈਂਟ ਤਨਖਾਹ ਵਾਧੇ ਦਾ ਪ੍ਰਪੋਜ਼ਲ ਦਿੱਤਾ ਗਿਆ, ਉਸ ਨੂੰ ਵੀ ਯੂਨੀਅਨ ਨੇ ਰੱਦ ਕਰ ਦਿੱਤਾ, ਕਿਉਂਕਿ ਯੂਨੀਅਨ ਅਗਲੇ ਦੋ ਸਾਲਾਂ ਦੇ ਵਿੱਚ ਸਵਾ ਅੱਠ ਪਰਸੈਂਟ ਤਨਖਾਹ ਵਾਧੇ ਦੀ ਮੰਗ ਕਰ ਰਹੀ ਹੈ। ਪਰ ਦੂਜੇ ਪਾਸੇ ਪ੍ਰੋਵਿੰਸ਼ੀਅਲ ਸਰਕਾਰ ਦਾ ਕਹਿਣਾ ਹੈ ਕਿ ਇਸ ਸਮੇਂ ਸੂਬਾ ਆਰਥਿਕ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ, ਡੈਫਿਸਿਟ ਵੱਡਾ ਹੈ ਤੇ ਇਸ ਹਾਲਾਤ ਦੇ ਵਿੱਚ ਯੂਨੀਅਨ ਦੀ ਡਿਮਾਂਡ ਦੇ ਹਿਸਾਬ ਦੇ ਨਾਲ ਤਨਖਾਹ ਵਾਧਾ ਕਰਨਾ ਸੰਭਵ ਨਹੀਂ ਹੈ, ਕਿਉਂਕਿ ਜੇਕਰ ਅਜਿਹਾ ਕੀਤਾ ਜਾਂਦਾ ਹੈ ਤਾਂ ਉਹ ਬ੍ਰਿਟਿਸ਼ ਕੋਲੰਬੀਆ ਦੇ ਟੈਕਸ ਪੇਅਰਸ ਦੇ ਨਾਲ ਇਨਸਾਫ ਨਹੀਂ ਹੋਏਗਾ। ਪਰ ਹੁਣ ਮੀਡੀਏਟਰ ਵਿੰਸ ਰੈਡੀ, ਜੋ ਕਿ ਪਹਿਲਾਂ ਯੂਨੀਅਨ ਲੀਡਰ ਰਹਿ ਚੁੱਕੇ ਨੇ ਅਤੇ ਪਿਛਲੇ ਕਈ ਸਟ੍ਰਾਈਕਸ ਦੇ ਵਿੱਚ ਮੀਡੀਏਟਰ ਦੀ ਭੂਮਿਕਾ ਅਦਾ ਕਰ ਚੁੱਕੇ ਨੇ, ਉਹਨਾਂ ਦੇ ਵੱਲੋਂ ਦੋਵੇਂ ਧਿਰਾਂ 'ਚ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਵਿੰਸ ਰੈਡੀ ਬੇਸ਼ੱਕ ਆਪਣੇ ਪਿਛਲੇ ਟਰੈਕ ਰਿਕਾਰਡ ਦੇ ਹਿਸਾਬ ਦੇ ਨਾਲ ਹਮੇਸ਼ਾ ਕਾਮਯਾਬ ਰਹੇ ਨੇ, ਪਰ ਇਸ ਸਟ੍ਰਾਈਕ ਦਾ ਹੱਲ ਕਿਸ ਸਮੇਂ ਤੱਕ ਨਿਕਲਦਾ ਇਹ ਸਭ ਦੇਖ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਸਰਵਿਸਿਜ਼ ਪ੍ਰਭਾਵਿਤ ਹੋਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਕੱਲ ਅਲਬਰਟਾ ਦੇ ਵਿੱਚ ਜਿਹੜਾ ਜੀ ਮਿਊਨਿਸਪਲ ਇਲੈਕਸ਼ਨਸ ਹੋਈਆਂ ਨੇ ਵੱਖਰੇ ਵੱਖਰੇ ਸ਼ਹਿਰਾਂ ਤੇ ਮਿਊਨਿਸਪੈਲਿਟੀ ਜਿਹੜੀਆਂ ਰੂਰਲ ਏਰੀਆ ਆ ਉੱਥੇ ਵੀ, ਖਾਸ ਕਰਕੇ ਐਡਮਿੰਟਨ ਦੇ ਵਿੱਚ ਜਿਹੜੀਆਂ ਇਹ ਇਲੈਕਸ਼ਨਸ ਹੋਈਆਂ ਜੀ, ਇਹ ਹੁਣ ਸਾਡੇ ਦਰਅਸਲ ਸਾਰੇ ਅਲਬਰਟਾ ਦੇ ਵਿੱਚ ਹੀ ਨਾ ਯੂਸੀਪੀ ਪਾਰਟੀ ਜਿਹੜੀ ਸਾਡੀ ਪ੍ਰੋਵਿੰਸ਼ੀਅਲ ਪਾਰਟੀ ਆ, ਉਹਨੇ ਕਿਹਾ ਕਿ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਪਾਰਟੀਆਂ ਜਿਹੜੀਆਂ ਆ ਉਹ ਵੀ ਪਾਰਟੀਸਪੇਟ ਕਰ ਸਕਦੀਆਂ ਨੇ।
ਉਹਦੇ ਨਾਲ ਕੀ ਗੱਲਬਾਤ ਹੋਈ ਜੀ ਵੀ ਕਿਹੜਾ ਆਦਮੀ ਕਿਹੜੀ ਪਾਰਟੀ ਦੇ ਨਾਲ ਅਲਾਈਨ ਹੋ ਰਿਹਾ, ਇਸ ਤਰ੍ਹਾਂ ਦੀ ਕਹਾਣੀ ਬਣ ਗਈ ਕੈਂਡੀਡੇਟਸ ਦੀ ਵੀ। ਇਸੇ ਤਰ੍ਹਾਂ ਹੀ ਕੈਲਗਰੀ ਸ਼ਹਿਰ ਦੇ ਵਿੱਚ, ਜਿਹੜੇ ਦੋ ਵੱਡੇ ਸ਼ਹਿਰ ਆ, ਹੁਣ ਇੱਥੇ ਔਰ ਥੋੜ੍ਹੇ ਜਿਹੇ ਉਹਨਾਂ ਨੇ ਕਾਇਦੇ ਕਾਨੂੰਨ ਹੋਰ ਵੀ ਇੰਟਰੋਡਿਊਸ ਕੀਤੇ, ਯਾਨੀ ਕਿ ਵੋਟਾਂ ਪਾਉਣ ਵੇਲੇ ਔਰ ਵੋਟਾਂ ਗਿਣਨ ਵੇਲੇ। ਪਹਿਲਾਂ ਮਸ਼ੀਨਾਂ ਨਾਲ ਗਿਣੀਆਂ ਜਾਂਦੀਆਂ ਸੀ, ਐਤਕੀ ਉਹ ਵੋਟਾਂ ਜਿਹੜੀਆਂ ਹੱਥਾਂ ਨਾਲ ਗਿਣੀਆਂ ਗਈਆਂ। ਔਰ ਜਿਹੜੇ ਵੀ ਬੰਦੇ ਵੋਟ ਪਾਉਣ ਜਾਂਦੇ ਸੀਗੇ ਜੀ, ਅੱਗੇ ਤੁਸੀਂ ਅਗਰ ਤੁਹਾਡਾ ਨਾਂ ਲਿਸਟ 'ਤੇ ਹੈਗਾ ਤੇ ਉਹ ਤੁਹਾਨੂੰ ਪੁੱਛਦੇ ਵੀ ਤੁਸੀਂ ਸਿਟੀਜ਼ਨ ਹੋ, ਤੇ ਉਹ ਤੁਹਾਨੂੰ ਵੋਟ ਦੇ ਦਿੰਦੇ ਸੀ ਜੇ ਤੁਸੀਂ ਹਾਂ 'ਚ ਜਵਾਬ ਦਿੰਦੇ ਸੀ। ਐਤਕੀ ਉਹਨਾਂ ਨੇ ਤੁਹਾਡੇ ਕੋਲੋਂ ਇੱਕ ਫਾਰਮ ਭਰਵਾਇਆ, ਯਾਨੀ ਕਿ ਹਰੇਕ ਬੰਦੇ ਨੂੰ ਫਾਰਮ ਭਰਨਾ ਪਿਆ, ਪੜ੍ਹ ਕੇ ਫਿਰ ਦਸਤਖਤ ਕਰਨੇ ਪੈਂਦੇ ਸੀ, ਉੱਥੇ ਟਾਈਮ ਲੱਗਦਾ ਸੀਗਾ। ਤੇ ਜਿਉਂ ਹੀ ਲੋਕ ਸ਼ਾਮਾਂ ਨੂੰ ਵੋਟਾਂ ਪਾਉਣ ਪਹੁੰਚੇ ਆ ਤੇ ਵੱਡੀਆਂ ਵੱਡੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਜੀ, ਬਹੁਤ ਲੰਬੀਆਂ ਲਾਈਨਾਂ ਅਲੋਂਗ ਬਲਾਕਸ, ਔਰ ਕਈ ਲੋਕ ਖਿਝ ਕੇ ਉੱਥੋਂ ਵਾਪਸ ਚਲੇ ਗਏ, ਪਰ ਬਹੁਤ ਸਾਰੇ ਲੋਕ ਖੜ੍ਹੇ ਰਹਿ ਪਏ, ਅਸੀਂ ਵੋਟ ਪਾ ਕੇ ਹੀ ਜਾਣਾ। ਔਰ ਉਹਨਾਂ ਇਲੈਕਸ਼ਨਸ ਵਾਲਿਆਂ ਨੇ ਇਹ ਕਹਿ ਦਿੱਤਾ ਸੀ ਵੀ ਜਿੰਨੇ ਵੀ ਬੰਦੇ ਲਾਈਨ 'ਚ ਲੱਗ ਚੁੱਕੇ ਆ, ਉਹਨਾਂ ਸਾਰਿਆਂ ਨੂੰ ਮੌਕਾ ਦਿੱਤਾ ਜਾਏਗਾ ਵੋਟ ਪਾਉਣ ਨੂੰ, ਭਾਵੇਂ ਅੱਠ ਵਜੇ ਤੋਂ ਬਾਅਦ ਦਾ ਸਮਾਂ ਸੀਗਾ। ਹੁਣ ਲੋਕੀ ਜੀ ਬਹੁਤ ਸਾਰੇ ਜਿਹੜੇ ਨੇ ਉਹ ਇਹ ਨਹੀਂ ਸੀ ਚਾਹੁੰਦੇ ਕਿ ਜਿਹੜੀ ਪ੍ਰੋਵਿੰਸ਼ੀਅਲ ਪੋਲਿਟਿਕਸ ਆ ਜਾਂ ਜਿਹੜੀਆਂ ਪਾਰਟੀਜ਼ ਆ ਉਹਨਾਂ ਨੂੰ ਇੱਥੇ ਇੰਟਰੋਡਿਊਸ ਕੀਤਾ ਜਾਵੇ। ਹਰੇਕ ਬੰਦਾ ਚਾਹੁੰਦਾ ਸੀ ਵੀ ਇੰਡੀਪੈਂਡੈਂਟ ਆਵਾਜ਼ ਚਾਹੀਦੀ ਆ ਇੱਥੇ ਸ਼ਹਿਰ ਦੇ ਵਿੱਚ। ਸੋ ਇੱਥੇ ਸਾਡੇ ਕੋਈ ਤਕਰੀਬਨ ਬਾਰਾਂ ਜਾਂ ਤੇਰਾਂ ਕੈਂਡੀਡੇਟ ਸੀਗੇ ਜੀ ਜਿਹੜੇ ਮੇਅਰ ਦੀ ਰੇਸ ਵਿੱਚ ਸ਼ਾਮਲ ਸੀਗੇ। ਉਹਨਾਂ ਵਿੱਚੋਂ ਕੁਝ ਇੱਕ ਜਿਹੜੇ ਸੀਗੇ ਉਹਨਾਂ ਨੇ ਬੈਟਰ ਐਡਮਿੰਟਨ ਦੇ ਨਾਂ ਥੱਲੇ, ਬੈਨਰ ਥੱਲੇ ਰਨ ਕੀਤੀ ਆਪਣੀ ਕੈਂਪੇਨ, ਪਰ ਅੰਦਰ ਖਾਤੇ ਲੋਕਾਂ ਨੂੰ ਪਤਾ ਸੀ ਵੀ ਇਹ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਨੇ, ਕਿਉਂਕਿ ਉਹਨਾਂ ਨੂੰ ਜਿਹੜੇ ਕੈਂਪੇਨ ਫੰਡਸ ਮਿਲੇ ਆ ਜੀ ਉਹ ਮਿਲੀਅਨਸ ਡਾਲਰ ਤੋਂ ਉੱਪਰ ਦੇ ਫੰਡ ਮਿਲੇ ਨੇ ਕੈਂਪੇਨ ਵਾਸਤੇ। ਪਰ ਦੂਸਰੇ ਪਾਸੇ ਹੋਰ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਕਿਹਾ ਵੀ ਨਹੀਂ, ਅਸੀਂ ਇੰਡੀਪੈਂਡੈਂਟ ਆਵਾਜ਼ ਚਾਹੁੰਦੇ ਹਾਂ ਇੱਥੇ ਸ਼ਹਿਰ ਦੇ ਵਿੱਚ ਔਰ ਅਸੀਂ ਕਿਸੇ ਪਾਰਟੀ ਦੇ ਨਾਂ ਥੱਲੇ ਇਲੈਕਸ਼ਨ ਨਹੀਂ ਲੜਨੀ। ਹਾਲਾਂਕਿ ਵੀਹ ਸੌ ਚੌਵੀ ਦੇ ਵਿੱਚ ਐਂਡਰਿਊ ਨੈਕ, ਜਿਹੜਾ ਤਿੰਨ ਵਾਰੀ ਕਾਉਂਸਲਰ ਰਹਿ ਚੁੱਕਾ, ਉਹਨੇ ਕਿਹਾ ਸੀਗਾ ਕਿ ਮੈਂ ਇਲੈਕਸ਼ਨ ਨਹੀਂ ਅਗਲੀ ਲੜਨੀ, ਪਰ ਜਦੋਂ ਹੀ ਆਹ ਪਾਰਟੀਬਾਜ਼ੀ ਵਾਲੀ ਗੱਲਬਾਤ ਆਈ ਤੇ ਉਹਨੇ ਐਤਕੀ ਫੇਰ ਕਹਿ ਦਿੱਤਾ ਵੀ ਮੈਂ ਚਾਹੁੰਦਾ ਵੀ ਜਿਹੜੀ ਇੰਡੀਪੈਂਡੈਂਟ ਵੋਇਸ ਆ ਉਹ ਜ਼ਰੂਰ ਰਹਿਣੀ ਚਾਹੀਦੀ ਆ, ਤੇ ਉਹਨੇ ਵੀ ਆਪਣੇ ਕਾਗਜ਼ ਜਿਹੜੇ ਆ ਜੀ ਦਾ ਭਰਤੀ ਕਰ ਦਿੱਤੇ। ਸੋ ਹੋਇਆ ਕੀ ਕਿ ਕੱਲ੍ਹ ਜਿਸ ਵਿਅਕਤੀ ਨੇ ਸਭ ਤੋਂ ਜ਼ਿਆਦਾ ਪੈਸੇ ਜਿਹੜੇ ਆ ਇਕੱਠੇ ਕੀਤੇ ਜਾਂ ਖਰਚ ਕੀਤੇ, ਉਹ ਮੇਅਰ ਨਹੀਂ ਬਣ ਸਕੇ। ਐਂਡਰਿਊ ਨੈਕ ਹੋਰੀ ਜਿਹੜੇ ਨੇ ਉਹ ਕੱਲ੍ਹ ਮੇਅਰ ਦੇ ਜਿਹੜੀ ਗਿਣਤੀ ਸੀ ਜੀ ਉਹ ਕੱਲ੍ਹ ਉਹਨਾਂ ਦੇ ਨੰਬਰ ਜ਼ਿਆਦਾ ਸੀ, ਪਰ ਗਿਣਤੀ ਵੀ ਕਿਉਂਕਿ ਹੱਥਾਂ ਨਾਲ ਕਰਨੀ ਸੀ, ਮਸ਼ੀਨਾਂ ਨਾਲ ਨਹੀਂ, ਇਹ ਵੀ ਇੱਕ ਬਦਲਾਅ ਲਿਆਂਦਾ ਯੂ ਸੀ ਪੀ ਪਾਰਟੀ ਨੇ। ਸੋ ਅੱਜ ਜਿਹੜਾ ਜੀ ਉਹਨਾਂ ਨੇ ਇਹ ਅਨਾਉਂਸ ਕੀਤਾ ਔਰ ਕੰਸੀਡ ਕਰ ਗਿਆ ਜਿਹੜੇ ਟਿਮ ਕਾਰਟਮਲ ਹੋਰੀ ਆ ਕਿ ਹਾਂ, ਜਿਹੜਾ ਐਂਡਰੂ ਨੈਕ ਹੈ ਭਈ ਉਹ ਮੇਅਰ ਦੀ ਰੇਸ ਜਿੱਤ ਗਏ ਨੇ। ਔਰ ਇੱਥੇ ਇੱਕ ਗੱਲ ਹੋਰ ਵੀ ਬੜੀ ਦੇਖਣ ਵਾਲੀ ਹੈ ਜੀ ਕਿ ਆਪਣੇ ਭਾਈਚਾਰਿਆਂ ਦੇ ਵਿੱਚੋਂ ਵੀ ਬਹੁਤ ਲੋਕ ਜਿਹੜੇ ਸੀਗੇ ਖੜ੍ਹੇ ਸੀਗੇ ਕਾਉਂਸਲਰ ਲਈ, ਔਰ ਉਹਦੇ 'ਚ ਵੀ ਬੜੀ ਹੈਰਾਨੀ ਹੋਈ ਹੈ ਕਿ ਐਤਕੀ ਕੋਈ ਵੀ ਵਿਅਕਤੀ ਜਿਹੜਾ ਆ ਉਹ ਕਾਉਂਸਲਰ ਦੀ ਜਿਹੜੀ ਆ ਸੀਟ ਨਹੀਂ ਜਿੱਤ ਸਕਿਆ। ਔਰ ਜਿਹੜਾ ਇੱਕ ਲਡੂਕ ਕਾਉਂਟੀ ਦੇ ਵਿੱਚੋਂ ਦਲ ਵਿਰਦੀ ਹੈ, ਉਹ ਐਤਕੀ ਦੂਸਰੀ ਵਾਰੀ ਉੱਥੋਂ ਕਾਉਂਸਲਰ ਜਿਹੜਾ ਜੀ ਉਹ ਚੁਣਿਆ ਗਿਆ ਹੈ। ਉਹ ਲਡੂਕ ਕਾਉਂਟੀ ਆ ਐਡਮਿੰਟਨ ਤੋਂ ਸਾਊਥ ਵਾਲੇ ਪਾਸੇ। ਅਤੇ ਅਸੀਂ ਸਾਰੇ ਹੀ, ਚਾਹੇ ਕੋਈ ਕੈਂਡੀਡੇਟ ਜਿੱਤਿਆ ਜੀ ਹਾਰਿਆ, ਅਸੀਂ ਸਾਰਿਆਂ ਨੂੰ ਉਹਨਾਂ ਦੇ ਜਿਹੜਾ ਉਹਨਾਂ ਨੇ ਹਾਰਡ ਵਰਕ ਕੀਤਾ ਇਹਦੇ ਵਿੱਚ ਪਾਰਟੀਸਪੇਟ ਕਰਨ ਲਈ, ਉਹਨਾਂ ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਔਰ ਉਹਨਾਂ ਦਾ thank you ਕਰਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਆ ਉਹਦੇ ਵਿੱਚ ਹਿੱਸਾ ਲਿਆ। ਭਾਵੇਂ ਉਹਨਾਂ ਨੂੰ ਐਤਕੀ ਕਾਮਯਾਬੀ ਨਹੀਂ ਮਿਲੀ, ਆਸ ਕਰਦੇ ਹਾਂ ਕਿ ਕਮਿਊਨਿਟੀ ਇਹਨਾਂ ਚੀਜ਼ਾਂ ਤੋਂ ਕੁਝ ਨਾ ਕੁਝ ਸਿੱਖੇਗੀ ਤੇ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਕੈਂਡੀਡੇਟ ਜਿਹੜੇ ਆ ਉਹ ਅੱਗੇ ਲਿਆਏਗੀ ਤਾਂ ਕਿ ਉਹ ਚੁਣੇ ਜਾ ਸਕਣ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।